ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲੈਣ ਦੇ ਲਈ ਭਾਰਤੀ ਫੌਜ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਵਿਚਲੇ ਲਸ਼ਕਰ-ਏ-ਤੋਇਬਾ ਅਤੇ ਜੈਸ਼-ਏ ਮੁਹੰਮਦ ਵਰਗੇ ਅੱਤਵਾਦੀ ਸੰਗਠਨਾਂ ਦੇ ਟਿਕਾਣਿਆਂ ਨੂੰ ਹਮਲਾ ਕਰਕੇ ਤਬਾਹ ਕਰ ਦਿੱਤਾ ਗਿਆ। ਇਸ ਹਮਲੇ ਮਗਰੋਂ ਭਾਰਤੀ ਫੌਜ ਦੀ Colonel Sophia Qureshi ਅਤੇ ਹਵਾਈ ਫੌਜ ਦੀ ਵਿੰਗ ਕਮਾਂਡਰ ਵਾਯੋਮਿਕਾ ਸਿੰਘ ਦੇ ਵੱਲੋਂ ਭਾਰਤ ਤੇ ਪਾਕਿਸਤਾਨ ਉੱਤੇ ਆਪਰੇਸ਼ਨ ਸਿੰਦੂਰ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੌਣ ਹੈ Colonel Sophia ਅਤੇ ਵਿੰਗ ਕਮਾਂਡਰ ਵਾਯੋਮਿਕਾ, ਜਿਨ੍ਹਾਂ ਦੇ ਵੱਲੋਂ ਦਿੱਤੇ ਗਏ ਅੱਤਵਾਦੀ ਟਿਕਾਣਿਆਂ ਦੀ ਤਬਾਹੀ ਦੇ ਸਾਰੇ ਸਬੂਤ। ਭਾਰਤੀ ਫੌਜ ਦੀ Colonel Sophia ਅਤੇ ਹਵਾਈ ਫੌਜ ਦੀ ਵਿੰਗ ਕਮਾਂਡਰ ਵਾਯੋਮਿਕਾ ਸਿੰਘ ਦੇ ਵੱਲੋਂ ਭਾਰਤ ਦੇ ਪਾਕਿਸਤਾਨ ਤੇ ਕੀਤੇ ਗਏ ਮਿਲਟਰੀ ਆਪਰੇਸ਼ਨ ਦੀ ਜਾਣਕਾਰੀ ਸਾਂਝੀ ਕੀਤੀ ਗਈ। ਦੋਵੇਂ ਅਫਸਰਾਂ ਨੇ ਆਪਰੇਸ਼ਨ ਸਿੰਦੂਰ ਦੀ ਪੂਰੀ ਕਹਾਣੀ ਮੀਡੀਆ ਸਾਹਮਣੇ ਦੱਸੀ ਹੈ ਅਤੇ ਨਾਲ ਹੀ ਇਸ ਦੇ ਅੱਤਵਾਦੀ ਟਿਕਾਣਿਆਂ ਦੀ ਤਬਾਹੀ ਦੇ ਸਬੂਤ ਵੀ ਪੇਸ਼ ਕੀਤੇ। Colonel Sophia ਜਿੱਥੇ ਫੌਜ ਕਮਿਊਨੀਕੇਸ਼ਨ ਮਾਹਰ ਹੈ, ਉੱਥੇ ਹੀ wing commander Vyomika Singh specialist helicopter pilot ਵੀ ਹੈ। ਕਰਨਲ ਕੁਰੈਸ਼ੀ ਸਿਗਨਲ ਕੋਰ ਦੇ ਵਿੱਚ ਸਰਵਿਸ ਦਿੰਦੀ ਹੈ, ਜੋ ਆਰਮੀ ਕਮਿਊਨੀਕੇਸ਼ਨ ਦੇ ਵਿੱਚ ਮੁਹਾਰਤ ਰੱਖਦੀ ਹੈ। ਜੇਕਰ ਉਹਨਾਂ ਦੇ ਕੰਮਾਂ ਦਾ ਜ਼ਿਕਰ ਕਰੀਏ ਤਾਂ ਸੂਚੀ ਬਹੁਤ ਲੰਬੀ ਹੈ। ਕਰਨਲ ਕੁਰੈਸ਼ੀ ਨੇ ਸਾਲ ਦੋ ਹਜ਼ਾਰ ਛੇ ਦੇ ਵਿੱਚ ਕਾਂਗੋ ਦੇ ਵਿੱਚ ਸੰਯੁਕਤ ਰਾਸ਼ਟਰ ਸ਼ਾਂਤੀ ਮਿਸ਼ਨ ਦੇ ਵਿੱਚ ਔਰਤਾਂ ਅਤੇ ਬੱਚਿਆਂ ਨੂੰ ਹਿੰਸਾ ਤੋਂ ਬਚਾਉਣ ਨੂੰ ਲੈ ਕੇ ਇੱਕ ਫੌਜੀ ਟੀਚਰ ਦੇ ਤੌਰ ਤੇ ਕੰਮ ਕੀਤਾ ਸੀ। ਸਾਲ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਦੋ ਦੇ ਵਿੱਚ ਪੰਜਾਬ ਸਰਹੱਦ ਤੇ ਤਾਇਨਾਤ ਹੋਣ ਉੱਤੇ ਉਹਨਾਂ ਦੀ ਸਮਰਪਿਤ ਸੇਵਾ ਦੇ ਲਈ ਜਨਰਲ ਅਫਸਰ ਕਮਾਂਡਿੰਗ ਇਨ ਚੀਫ ਦੇ ਵੱਲੋਂ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦੇ ਨਾਲ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਆਫਤ ਰਾਹਤ ਦੌਰਾਨ ਕਮਿਊਨੀਕੇਸ਼ਨ ਦੇ ਜ਼ਰੀਏ ਉਹਨਾਂ ਦੇ ਅਸਧਾਰਨ ਕੰਮ ਦੇ ਲਈ ਵੀ ਕਰਨਲ ਕੁਰੈਸ਼ੀ ਨੂੰ ਸਿਗਨਲ ਆਫੀਸਰ ਇਨ ਚੀਫ ਤੋਂ ਪ੍ਰਸ਼ੰਸਾ ਪੱਤਰ ਮਿਲ ਚੁੱਕਿਆ ਹੈ। ਜੇਕਰ ਵਿੰਗ ਕਮਾਂਡਰ ਵਾਯੋਮਿਕਾ ਸਿੰਘ ਦੀ ਗੱਲ ਕਰੀਏ ਤਾਂ ਉਹ ਭਾਰਤੀ ਹਵਾਈ ਫੌਜ ਦੇ ਵਿੱਚ ਹੈਲੀਕਾਪਟਰ ਪਾਇਲਟ ਨੇ। ਉਹ ਚੁਣੌਤੀਪੂਰਨ ਇਲਾਕਿਆਂ ਦੇ ਵਿੱਚ ਚੇਤਕ ਅਤੇ ਚੀਤਾ ਵਾਂਗ ਸਪੈਸ਼ਲਾਈਜ਼ਡ ਹੈਲੀਕਾਪਟਰ ਆਪਰੇਟ ਕਰਦੇ ਨੇ। ਉਹ ਆਪਣੇ ਪਰਿਵਾਰ ਵਿੱਚੋਂ ਹਥਿਆਰਬੰਦ ਫੌਜ ਦੇ ਵਿੱਚ ਸ਼ਾਮਲ ਹੋਣ ਵਾਲੀ ਪਹਿਲੀ ਮਹਿਲਾ ਹੈ ਅਤੇ ਪਿਛਲੇ ਇੱਕੀ ਸਾਲ ਤੋਂ ਹਵਾਈ ਫੌਜ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਵਾਯੋਮਿਕਾ ਸਿੰਘ ਜਦੋਂ ਛੇਵੀਂ ਜਮਾਤ ਦੇ ਵਿੱਚ ਪੜ੍ਹਦੇ ਸੀ ਤਾਂ ਕਲਾਸ ਦੇ ਵਿੱਚ ਉਹਨਾਂ ਦੇ ਨਾਮ ਦਾ ਮਤਲਬ ਪੁੱਛਿਆ ਜਾਂਦਾ ਸੀ, ਤਾਂ ਉਸ ਸਮੇਂ ਉਹਨਾਂ ਨੂੰ ਉਹਨਾਂ ਦੇ ਨਾਮ ਦਾ ਮਤਲਬ ਨਹੀਂ ਸੀ ਪਤਾ। ਉਦੋਂ ਹੀ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੇ ਨਾਮ ਵਾਯੋਮਿਕਾ ਦਾ ਮਤਲਬ ਉੜਨਾ ਹੈ। ਉਹਨਾਂ ਨੇ ਉਸ ਸਮੇਂ ਹੀ ਤੈਅ ਕਰ ਲਿਆ ਸੀ ਕਿ ਉਹ ਹਵਾਈ ਫੌਜ ਦਾ ਹਿੱਸਾ ਬਣੇਗੀ। ਆਪਣੇ ਜਨੂੰਨ ਦੇ ਚੱਲਦਿਆਂ ਉਹਨਾਂ ਨੇ ਸਕੂਲ ਦੇ ਵਿੱਚ ਐਨ ਸੀ ਸੀ ਜੁਆਇਨ ਕੀਤੀ ਅਤੇ ਸ਼ਾਰਟ ਸਰਵਿਸ ਕਮਿਸ਼ਨ ਦੀ ਮਦਦ ਦੇ ਨਾਲ ਹਵਾਈ ਫੌਜ ਦਾ ਹਿੱਸਾ ਬਣੇ।
ਵਿੰਗ ਕਮਾਂਡਰ ਵਾਯੋਮਿਕਾ ਸਿੰਘ ਦੇ ਕੋਲ ਪੱਚੀ ਸੌ ਘੰਟਿਆਂ ਤੋਂ ਜ਼ਿਆਦਾ ਦਾ ਫਲਾਈਟ ਆਵਰਸ ਤਜਰਬਾ ਹੈ। ਉਹਨਾਂ ਨੇ ਜੰਮੂ ਕਸ਼ਮੀਰ ਅਤੇ ਪੂਰਬ ਉੱਤਰ ਸਣੇ ਮੁਸ਼ਕਲ ਪਹਾੜੀ ਇਲਾਕਿਆਂ ਦੇ ਵਿੱਚ ਚੇਤਕ ਅਤੇ ਚੀਤਾ ਵਰਗੇ ਹੈਲੀਕਾਪਟਰਾਂ ਨੂੰ ਆਪਰੇਟ ਕੀਤਾ ਹੈ। ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਨੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਕ ਮਹੱਤਵਪੂਰਨ ਮੁਹਿੰਮ ਨੂੰ ਵੀ ਲੀਡ ਕੀਤਾ ਸੀ, ਜਿਸ ਦੇ ਵਿੱਚ ਪਹਾੜੀਆਂ ਅਤੇ ਮੁਸ਼ਕਲ ਇਲਾਕਿਆਂ ਦੇ ਵਿਚਕਾਰ ਵਾਯੋਮਿਕਾ ਦੀ ਟੀਮ ਨੇ ਸਫਲ ਉਡਾਨ ਕਰਕੇ ਰਾਹਤ ਅਤੇ ਬਚਾਅ ਦਾ ਕੰਮ ਕੀਤਾ ਸੀ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੇ ਇੱਕੀ ਹਜ਼ਾਰ ਛੇ ਸੌ ਪੰਜਾਹ ਫੁੱਟ ਦੀ ਉਚਾਈ ਤੋਂ ਸਥਿਤ ਮਾਊਂਟ ਮਣੀਰੰਗ ਦੇ ਉੱਤੇ ਇੱਕ ਤ੍ਰਿਸੇਵਾ ਮਹਿਲਾ ਪਰਬਤਰੋਹੀ ਮੁਹਿੰਮ ਦੇ ਵਿੱਚ ਵੀ ਹਿੱਸਾ ਲਿਆ ਸੀ। ਸੋ ਭਾਰਤੀ ਫੌਜ ਦੀਆਂ ਇਹਨਾਂ ਜਾਬਾਜ਼ ਮਹਿਲਾ ਅਫਸਰਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard T V.